ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੀ ਬੋਲੀ ਦੇ ਵਿੱਚ ਕਹਿ ਦੇਵਾਂ, ਕੱਲ੍ਹ ਮੈਨੂੰ ਕੁਝ ਭੇਡਾਂ ਨੇ ਧਮਕੀਆਂ ਦੇ ਕੇ ਫੋਨ ਕੀਤੇ, ਭਾਵ ਫੋਨ ਕਰਕੇ ਧਮਕੀਆਂ ਦਿੱਤੀਆਂ। ਕੀ ਕਹਿੰਦੇ? "ਓ ਬੂਟਿਆ, ਤੂੰ ਆਪਣਿਆਂ ਖਿਲਾਫ ਬੋਲੀ ਜਾਂਦਾ ਓਏ, ਉਹ ਸੂਰੀ ਦੇ ਮੁੰਡੇ ਫਿਰੌਤੀ ਦੇ ਕੇਸ ਵਿੱਚ ਪੁਲਿਸ ਨੇ ਫੜੇ ਹੋਏ ਨੇ, ਉਹਨਾਂ ਦੇ ਖਿਲਾਫ ਬੋਲ ਓਏ, ਤੂੰ ਆਪਣੀ ਜ਼ੁਬਾਨ ਖੋਲ੍ਹ ਓਏ। ਇੱਦਾਂ ਧਮਕੀਆਂ ਦਿੱਤੀਆਂ। ਪਹਿਲਾਂ ਇਹ ਦੱਸੋ ਵੀ ਤੁਸੀਂ ਸਿੱਖ ਹੋ ਕੇ ਉਹਨਾਂ ਦੀ ਰੀਸ ਕਰਨੀ ਹੈ? ਉਹਨਾਂ ਨੇ ਕੋਈ ਬਹਾਦਰੀ ਕੀਤੀ ਹੈ? ਫਿਰੌਤੀਆਂ ਲਈਆਂ, ਪੁਲਿਸ ਨੇ ਚੱਕ ਲਏ, ਜੇਲ੍ਹ ਵਿੱਚ ਜਾਣਗੇ, ਸਜ਼ਾ ਹੋਊਗੀ। ਪਹਿਲਾਂ ਸੂਰੀ ਨੇ ਜੋ ਸਿੱਖ ਕੌਮ ਦੇ ਖਿਲਾਫ ਕੁਝ ਬੋਲਿਆ ਸੀ ਉੱਚਾ ਨੀਵਾਂ, ਉਹਦੀ ਸਜ਼ਾ ਉਹਨੂੰ ਮਿਲ ਗਈ। ਜਿਹਦੇ ਵਿੱਚ ਮਾੜੀ ਮੋਟੀ ਅਣਖ ਸੀ ਜਾਂ ਫੁਕਰਪਣਾ ਸੀ, ਉਹਨੇ ਗੋਲੀ ਮਾਰਤੀ ਤੇ ਸੂਰੀ ਤਾਂ ਮਰ ਗਿਆ ਤੇ ਮਾਰਨ ਵਾਲਾ ਵੀ ਜੇਲ੍ਹ ਵਿੱਚ ਬੈਠਾ ਹੈ। ਮੈਨੂੰ ਫੋਨ ਕਰਨ ਤੋਂ ਮਤਲਬ ਇਹ ਹੈ ਕਿ ਮੈਂ ਇਹ ਕਹਾਂ ਕਿ ਉਹਦੇ ਮੁੰਡਿਆਂ ਨੇ ਗਲਤ ਕੀਤਾ? ਮੈਨੂੰ ਕਹਿਣ ਦੀ ਕੀ ਲੋੜ ਹੈ? ਉਹ ਤਾਂ ਸ਼ਰੇਆਮ ਪਤਾ ਕਿ ਫਿਰੌਤੀ ਦੇ ਕੇਸ ਵਿੱਚ ਅੰਦਰ ਗਏ ਨੇ ਉਹ। ਮੈਥੋਂ ਕਹਾਉਣਾ ਚਾਹੁੰਦੇ ਹੋ? ਹਾਂ, ਉਹਦੇ ਮੁੰਡਿਆਂ ਨੇ ਗਲਤ ਕੀਤਾ, ਸਜ਼ਾ ਮਿਲੂ। ਪਰ ਤੁਸੀਂ ਦੱਸੋ ਵੀ ਤੁਸੀਂ ਉਹਨਾਂ ਦੀ ਰੀਸ ਕਰਨੀ ਹੈ ਕਿ ਜਿਹੜੇ ਸਾਡੀ ਕੌਮ ਦੇ ਵਿੱਚ ਜਿਨ੍ਹਾਂ ਦੇ ਨਾਮ ਜੱਗ ਜ਼ਾਹਰ ਨੇ, ਜੇਲ੍ਹਾਂ ਵਿੱਚ ਬੈਠੇ ਨੇ ਗੈਂਗਸਟਰ, ਉਹਨਾਂ ਨੇ ਫਿਰੌਤੀਆਂ ਨਹੀਂ ਮੰਗੀਆਂ? ਗੋਲਡੀ ਬਰਾੜ ਬੈਠਾ ਹੈ, ਬਿਸ਼ਨੋਈ ਬੈਠਾ ਹੈ, ਜੱਗੂ ਭਗਵਾਨਪੁਰੀਆ ਹੈਗਾ, ਹੋਰ ਬਥੇਰੇ ਨੇ ਜਿਨ੍ਹਾਂ ਸਿੱਧੂ ਮੂਸੇਵਾਲੇ ਨੂੰ ਮਾਰਿਆ। ਕੋਈ ਕੈਨੇਡਾ ਬੈਠਾ, ਕੋਈ ਅਮਰੀਕਾ ਬੈਠਾ, ਉਹਨਾਂ ਦੇ ਨਾਮ ਨਾਲ ਤਾਂ ਸਿੰਘ ਲੱਗਾ ਹੋਇਆ। ਕੋਈ ਬਰਾੜ ਹੈ, ਕੋਈ ਗਿੱਲ ਹੈ, ਕੋਈ ਧਾਲੀਵਾਲ ਹੈ। ਸਮਝੋ ਚੀਜ਼ ਨੂੰ। ਅਸੀਂ ਦੂਜਿਆਂ ਦੀ ਗੱਲ ਕਿਉਂ ਕਰੀਏ? ਉਹ ਜਾਣ ਢੱਠੇ ਖੂਹ 'ਚ। ਮਿੱਤਰੋ, ਧਿਆਨ ਨਾਲ ਸੁਣਿਓ, ਮੈਂ ਸਿੱਖ ਹਾਂ, ਮੇਰੇ ਕੋਲੋਂ ਕੋਈ ਸਿੱਖੀ ਖੋਹ ਨਹੀਂ ਸਕਦਾ ਤੇ ਮੈਨੂੰ ਕੋਈ ਚੇਂਜ ਨਹੀਂ ਕਰ ਸਕਦਾ, ਮੇਰਾ ਕੋਈ ਧਰਮ ਪਰਿਵਰਤਨ ਨਹੀਂ ਕਰਵਾ ਸਕਦਾ। ਜਿਵੇਂ ਕਹਿਣਗੇ, ਇਹ ਤਾਂ ਕ੍ਰਿਸਚਨ ਬਣ ਜਾਊਗਾ, ਇਹ ਤਾਂ ਹਿੰਦੂ ਬਣ ਜਾਊਗਾ, ਭੁੱਲ ਜਾਓ। ਅਸੀਂ ਸਿੱਖ ਜੰਮੇ ਹਾਂ ਤੇ ਸਿੱਖ ਹੀ ਮਰਨਾ ਹੈ।
ਪਰ ਮੇਰੇ ਫਰਜ਼ ਪਤਾ ਕੀ ਹੈ? ਅਸੀਂ ਪਹਿਲਾਂ ਝਾੜੂ ਆਪਣੇ ਘਰ ਵਿੱਚ ਫੇਰਨਾ, ਸਫਾਈ ਪਹਿਲਾਂ ਆਪਣੇ ਘਰ ਤੋਂ ਸ਼ੁਰੂ ਕਰਨੀ ਹੈ। ਸੁਣਦੇ ਨਹੀਂ ਤੁਸੀਂ? ਅੰਮ੍ਰਿਤਪਾਲ ਦੇ ਭਰਾ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ, ਡਰੱਗ ਦਾ ਨਸ਼ਾ ਕਰਦਾ ਸੀ। ਜਲੂਸ ਨਿਕਲ ਰਿਹਾ ਨਾ ਹੁਣ। ਅਸੀਂ ਇਹ ਕੰਮ ਨਹੀਂ ਕਰਨਾ। ਅਸੀਂ ਤਾਂ ਪਹਿਲਾਂ ਸਫਾਈ ਆਪਣੇ ਘਰ ਦੀ ਕਰਨੀ। ਮੇਰਾ ਘਰ ਕੀ ਹੈ? ਸਿੱਖ ਕੌਮ। ਸਾਡੀ ਕੌਮ ਦੇ ਮੱਥੇ ਤੇ ਕਲੰਕ ਨਾ ਲੱਗੇ। ਜਿਹੜੇ ਸਾਡੀ ਕੌਮ ਦੇ ਮੱਥੇ ਤੇ ਕਲੰਕ ਲਵਾ ਰਹੇ ਨੇ, ਉਹਨਾਂ ਨੂੰ ਦੁਨੀਆ ਦੇ ਸਾਹਮਣੇ ਲੈ ਕੇ ਆਉਣਾ ਵੀ ਆਹ ਸਾਡੀ ਕੌਮ ਦੇ ਵਿੱਚ ਘੁਸਪੈਠ ਕਰਕੇ ਸਿੱਖੀ ਨੂੰ ਬਦਨਾਮ ਕਰ ਰਹੇ ਨੇ, ਉਹ ਕੋਈ ਵੀ ਹੋਵੇ। ਲੈ, ਤੇਰੀ ਜ਼ਬਾਨ ਖੁੱਲ੍ਹਦੀ ਨਹੀਂ ਹੁਣ, ਸੂਰੀ ਦੇ ਮੁੰਡੇ ਫੜੇ ਗਏ, ਬੋਲਦਾ ਨਹੀਂ ਤੂੰ ਹੁਣ। ਲੈ ਬੋਲ ਤਾ, ਹੁਣ ਖੁਸ਼ ਹੋ ਗਏ? ਮੈਂ ਫੇਰ ਕਹਿ ਦਿੰਦਾ, ਅਸੀਂ ਕੀ ਲੈਣਾ ਸੂਰੀ ਤੋਂ, ਸੂਰੀ ਦੇ ਮੁੰਡਿਆਂ ਤੋਂ? ਅਸੀਂ ਆਪਣੀ ਗੱਲ ਕਰਨੀ ਹੈ। ਮੈਂ ਸਿੱਖ ਹਾਂ, ਮੇਰੀ ਕੌਮ ਸਿੱਖ ਕੌਮ ਹੈ। ਜਿਹੜੀ ਗੰਦਗੀ ਮੇਰੀ ਸਿੱਖ ਕੌਮ ਦੇ ਵਿੱਚ, ਮੈਂ ਉਹ ਕੱਢਣੀ ਹੈ। ਉਹ ਕੋਈ ਤਲਵਾਰ ਨਾਲ ਥੋੜ੍ਹੀ ਕੱਢਣੀ ਹੈ, ਤੁਹਾਡੇ ਵਾਂਗੂ ਫੁਕਰੀਆਂ ਮਾਰ ਕੇ AK-47 ਚੱਕ ਕੇ ਥੋੜ੍ਹੀ ਕੱਢਣੀ ਹੈ। ਅਸੀਂ ਬੋਲਣਾ ਹੈ। ਮੈਂ ਸਿੱਖ ਕੌਮ ਦਾ ਇੱਕ ਪ੍ਰਚਾਰਕ ਹੋਣ ਦੇ ਨਾਤੇ ਇਹ ਗੱਲ ਕਰ ਰਿਹਾ, ਮੇਰੀ ਜ਼ਿੰਮੇਵਾਰੀ ਹੈ। ਜਿਹੜੇ ਸਾਡੀ ਕੌਮ ਨੂੰ ਬਦਨਾਮ ਕਰ ਰਹੇ ਨੇ, ਉਹਨਾਂ ਨੂੰ ਨੰਗੇ ਕਰਨਾ ਅਸੀਂ ਕਰ ਰਹੇ ਹਾਂ। ਦੂਜੀ ਗੱਲ, ਮੈਂ ਕਿਤੇ YouTube ਨਹੀਂ ਦੇਖਦਾ, ਮੈਂ ਕਿਤੇ Facebook ਨਹੀਂ ਦੇਖਦਾ, ਕੌਣ ਕੀ ਕਰ ਰਿਹਾ ਮੈਨੂੰ ਦੱਸਣਾ ਤੁਸੀਂ ਹੈ, ਤੁਹਾਡੇ ਕੋਲੋਂ ਪੁੱਛਣਾ ਸੀ। ਆਪਣੀ ਮੱਤ ਆਪਣੇ ਕੋਲ ਰੱਖਿਆ ਕਰੋ। 3 ਘੰਟੇ YouTube ਤੇ Facebook ਤੇ ਮੇਰੇ ਰੋਜ਼ ਦੇ ਨੇ, ਬੜਾ ਕੁਛ ਦੇਖਦੇ ਹਾਂ ਅਸੀਂ, ਠੀਕ ਹੈ। ਪਰ ਬੋਲਣਾ ਉਹ ਹੈ ਜਿਹਦੇ ਨਾਲ ਸਮਾਜ ਨੂੰ ਤੇ ਮੇਰੀ ਕੌਮ ਨੂੰ ਕੋਈ ਲਾਭ ਹੋਵੇ, ਕੋਈ ਫਾਇਦਾ ਹੋਵੇ। ਅਸੀਂ ਫੁਕਰੀਆਂ ਨਹੀਂ ਮਾਰਨੀਆਂ, ਠੀਕ ਹੈ। ਜੇ ਕੁਝ ਕਹਿਣਾ ਹੁੰਦਾ ਨਾ, ਚੰਗੀ ਗੱਲ ਲਿਖ ਕੇ ਭੇਜਿਆ ਕਰੋ। ਤੇ ਜਿਹੜੀਆਂ ਤੁਹਾਡੀਆਂ ਗਾਲਾਂ ਹੁੰਦੀਆਂ ਨੇ, ਇਹਦੇ ਨਾਲ ਮੈਨੂੰ ਕੋਈ ਮਤਲਬ ਨਹੀਂ।
ਮੇਰਾ ਜਦੋਂ ਮਰਜ਼ੀ ਤੁਸੀਂ BP temperature check ਕਰ ਸਕਦੇ ਹੋ, ਟੈਂਪਰੇਚਰ ਚੈੱਕ ਕਰ ਸਕਦੇ ਹੋ ਵੀ ਵਧਿਆ ਕਿ ਘਟਿਆ। ਬਿਲਕੁਲ ਨਹੀਂ, ਨੋਰਮਲੀ ਬੋਲਦੇ ਹਾਂ, ਨੋਰਮਲੀ ਰਹਿਣਾ, ਸ਼ਾਂਤ ਟਿਕਾ ਕੇ ਗੱਲ ਕਰਨੀ ਹੈ। ਤੇ ਜਿਹਨੂੰ ਸਮਝ ਆਉਂਦੀ ਹੈ ਨਾ, ਉਹ ਧੰਨਵਾਦ ਕਰਦੇ ਨੇ। ਜਿਹਦੇ ਖਾਨੇ 'ਚ ਨਹੀਂ ਵੜਦੀ, ਉਹਦੇ ਕੋਲ ਤੇਰੀ ਮਾਂ ਦੀ, ਤੇਰੀ ਭੈਣ ਦੀ, ਤੇਰੀ ਕੁੜੀ ਦੀ, ਬਸ ਆਹੀ ਹੈ। ਜਿਹੜੀਆਂ ਤੁਹਾਡੇ ਘਰੇ ਕੁੜੀਆਂ ਨੇ ਨਾ, ਜੇ ਮੇਰੇ ਨਾਲੋਂ ਉਮਰ ਛੋਟੀਆਂ ਨੇ, ਉਹ ਮੇਰੀਆਂ ਵੀ ਕੁੜੀਆਂ ਨੇ। ਜਿਹੜੀਆਂ ਤੁਹਾਡੇ ਘਰੇ ਭੈਣਾਂ ਨੇ ਨਾ, ਉਹ ਮੇਰੀਆਂ ਵੀ ਭੈਣਾਂ ਨੇ। ਜਿਹੜੀਆਂ ਤੁਹਾਡੇ ਘਰੇ ਮਾਵਾਂ ਨੇ, ਉਹ ਮੇਰੀਆਂ ਵੀ ਮਾਵਾਂ ਨੇ। ਠੀਕ ਹੈ, ਤੁਹਾਡੇ ਵਰਗੀ ਜ਼ੁਬਾਨ ਨਹੀਂ ਸਾਡੀ। ਬਸ ਇਹ ਬੇਨਤੀ ਪ੍ਰਵਾਨ ਕਰ ਲਿਓ। ਸੂਰੀ ਦੇ ਮੁੰਡੇ ਜਾਣ ਢੱਠੇ ਖੂਹ 'ਚ। ਜਿਹੜਾ ਕੋਈ ਗੰਦਗੀ ਫੈਲਾ ਰਿਹਾ, ਜਿਹੜਾ ਕੋਈ ਸਮਾਜ ਵਿੱਚ ਗੁੰਡਾਗਰਦੀ ਕਰ ਰਿਹਾ, ਮੈਂ ਉਹ ਗੁੰਡਾਗਰਦੀ ਦੇ ਖਿਲਾਫ ਬੋਲਦਾ। ਠੀਕ ਹੈ, ਉਹ ਕੋਈ ਵੀ ਹੋਵੇ, ਸਾਨੂੰ ਕਿਸੇ ਮਜ਼ਹਬ ਨਾਲ ਕੋਈ ਮਤਲਬ ਨਹੀਂ। ਕੋਈ ਵੀ ਆਵੇ, ਜਿਹੜਾ ਮੂਹਰੇ ਆ ਗਿਆ, ਉਹਦੀਆਂ ਵੱਖੀਆਂ ਉਧੇੜ ਹੀ ਦਿੰਦੇ ਹਾਂ ਅਸੀਂ। ਤੇ ਫੋਨ ਕਰਨ ਵਾਲੇ ਜਿਹੜੇ ਨੇ ਨਾ, ਬਹੁਤੇ ਉਹ ਨੇ ਜਿਨ੍ਹਾਂ ਨੂੰ ਮੈਂ ਭੇਡ, ਖੱਚ, ਕਤੀੜ ਕਹਿੰਦਾ ਹੁੰਦਾ, ਕਿਉਂਕਿ ਖਾਨੇ 'ਚ ਗੱਲ ਪੈਂਦੀ ਨਹੀਂ। ਜਿਨ੍ਹਾਂ ਦੇ ਖਾਨੇ ਵਿੱਚ ਗੱਲ ਪੈ ਜਾਂਦੀ ਹੈ ਤੇ ਉਹ ਪੂਰੀ ਵੀਡੀਓ ਸੁਣਦੇ ਨੇ ਤੇ ਸੁਣ ਕੇ ਉਹ ਫੋਨ ਕਰਨ ਤੋਂ ਪਹਿਲਾਂ ਮੈਸੇਜ ਕਰਦੇ ਨੇ। ਮੈਂ ਫੋਨ ਚੱਕਦਾ, 2-4 ਮਿੰਟ ਗੱਲ ਵੀ ਕਰਦਾ। ਪਰ ਜਿਹੜੇ ਕਹਿੰਦੇ ਨੇ, "ਗਿਆਨੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਤੁਹਾਡਾ ਪਰਿਵਾਰ ਕਿੱਦਾਂ ਹੈ ਜੀ, ਰਾਜੀ ਖੁਸ਼ੀ ਹੋ?" ਉਹਨਾਂ ਨੂੰ ਮੈਨੂੰ ਪਤਾ ਲੱਗ ਜਾਂਦਾ ਵੀ ਸਿਰੇ ਦੀ ਖੱਚ ਹੈ। ਮੈਂ ਉਹਦੇ ਨਾਲ ਗੱਲ ਨਹੀਂ ਕਰਦਾ। ਹੁਣ ਮੈਂ ਕਹਿਣਾ, ਦਫਾ ਹੋ। ਕਈ ਕਹਿੰਦੇ ਵੀ ਨੇ, ਸਾਡਾ ਫੋਨ ਨਹੀਂ ਚੱਕਦਾ। ਕਿਉਂ? ਕਿਉਂ ਚੱਕੀਏ ਬਈ? ਤੁਹਾਡੇ ਖਾਤਰ ਵਿਹਲੇ ਬੈਠੇ ਆ। ਮੇਰੇ ਪਰਿਵਾਰ ਦੇ ਵਿੱਚ ਪੰਜ ਮੈਂਬਰ ਨੇ ਮੇਰੇ ਸਣੇ, ਤੇ ਉਹਨਾਂ ਲਈ ਮੈਂ ਕੁਝ ਕਮਾਉਣਾ ਵੀ ਹੈ। ਮੈਂ ਤੁਹਾਡੇ ਵਾਂਗੂ ਮੰਗ ਕੇ ਤਾਂ ਖਾਣਾ ਨਹੀਂ, NGO ਤਾਂ ਚਲਾਉਣੀਆਂ ਨਹੀਂ। ਸਮਝਦੇ ਹੋ ਗੱਲ ਨੂੰ? ਬੰਦੇ ਬਣ ਕੇ ਰਹੋ ਤੇ ਅਸੀਂ ਬੰਦੇ ਬਣ ਕੇ ਬੋਲਦੇ ਹਾਂ। ਸੁਣਨਾ ਹੁੰਦਾ ਸੁਣਿਆ ਕਰੋ ਬੰਦੇ ਬਣ ਕੇ, ਤੇ ਨਹੀਂ ਮੱਤਾਂ ਦੇਣ ਦੀ ਲੋੜ ਨਹੀਂ, ਆਪਦਾ ਕੰਮ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।